ਪਰ ਵਧੀਆ ਮਿਲ ਪਿਆ, ਪਿਛਲੀ ਵਾਰ ਘੱਟ ਸੀ, ਇਸ ਵਾਰ 61-6200 ਰੁਪਈਆ ਰੇਟ ਹੈਗਾ ਵਾ।
ਸਰੋਂ ਦੇ ਨਾਲ ਨਾਲ ਕਦੋਂ ਸਰੋਂ ਲਗਾਉਂਦੇ ਹੋ, ਕਿੰਨਾ ਕੁ ਫਾਇਦਾ ਇਹਦੇ ਵਿੱਚ ਹੈਗਾ?
ਇਹਦੇ ਨਾਲ ਸਾਰੇ ਅਸੀਂ ਦੋ ਫਸਲਾਂ ਲਗਾਈਆਂ ਨੇ, ਇੱਕ ਵਾਰ ਸਰੋਂ ਆ ਤੇ ਸਰੋਂ ਦੇ ਵਿੱਚ ਕਮਾਦ ਆ, ਹੁਣ ਸਰੋਂ ਵੱਢ ਲਈ ਆ ਤੇ ਬਾਅਦ ਵਿੱਚ ਕਮਾਦ ਹੋ ਜਾਣਾ।
ਕਿਸਾਨ ਨੂੰ ਕਿੰਨਾ ਕੁ ਫਾਇਦਾ ਮਿਲਦਾ ਜੇ ਕਣਕ ਝੋਨੇ ਤੋਂ ਇਲਾਵਾ ਜੇ ਲਾਵੇ ਤਾਂ?
ਕਣਕ ਨਾਲੋਂ ਇਹਦਾ ਫਾਇਦਾ ਵਾ ਸਰ।
ਰੇਟ ਵੀ ਚੰਗਾ ਮਿਲਦਾ?
ਹਾਂਜੀ, ਰੇਟ ਵੀ ਚੰਗਾ ਜੀ।
ਰਤਨ ਸਿੰਘ।
ਕਿੱਥੋਂ ਆਏ ਹੋ?
ਗੁਜਰਪੁਰ।
ਕੀ ਲੈ ਕੇ ਆਏ ਅੱਜ ਮੰਡੀ?
ਸਰੋਂ।
ਕਿੱਦਾਂ ਲੱਗਦਾ ਸਰੋਂ ਦਾ ਰੇਟ ਤੁਸੀਂ ਜੋ?
6 ਦੇ ਲਾਗੇ ਜਾ ਕੇ ਲੱਗਦਾ ਹੀ ਹੈ।
ਪਹਿਲਾਂ ਕਿਸ ਤਰ੍ਹਾਂ ਸੀ?
ਪਿਛਲੇ ਸਾਲ?
ਹਾਂਜੀ।
ਪਿਛਲੇ ਸਾਲ ਵੀ ਘੱਟ ਹੀ ਇਹਨੂੰ ਜਿਹੜਾ।
ਕੀ ਲੱਗਦਾ ਕਿਸਾਨ ਜਿਸ ਤਰ੍ਹਾਂ ਕਣਕ ਝੋਨੇ ਦੇ ਵਿੱਚ ਤੁਸੀਂ ਸਰੋਂ ਲੈ ਕੇ?
ਚਲ ਬੀਜਣੀ ਤੇ ਹੈ ਨਾ, ਕੁਛ ਨਾ ਕੁਛ ਮਿਲਦਾ ਫਾਇਦਾ, ਕਰਮਾਂ ਦਾ ਗੱਲ ਹੁੰਦੀ ਹੈ ਨਾ, ਕਰਮਾਂ ਦੀ ਗੱਲ ਫਾਇਦਾ। ਹਾਂ।
ਕਿੰਨੇ ਏਕੜ 'ਚ ਲਗਾਉਂਦੇ ਇਹਨੂੰ?
ਹਾਂਜੀ।
ਕਿੰਨੇ ਏਕੜ 'ਚ ਲਾਉਂਦੇ ਹੋ?
ਇਹ 2 ਏਕੜਾਂ ਦੀ ਹੈ, 2 ਕਿੱਲਿਆਂ ਦੀ।
ਪਿੰਡ ਦਾ ਨਾਮ ਕੀ ਤੁਹਾਡਾ?
ਹਾਂਜੀ।
ਪਿੰਡ ਦਾ ਨਾਮ ਕੀ ਹੈ? ਪਿੰਡ ਦਾ ਨਾਮ?
ਗੁਜਪੁਰਾ।
ਇਹ ਕਾਬਲ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਇਹ ਖੋਖਰ ਪਿੰਡ ਤੋਂ ਜੀ।
ਕੀ ਲੈ ਕੇ ਆਏ ਹੋ ਮੰਡੀ?
ਸਰੋਂ ਲੈਂਦੀ ਜੀ।
ਕਿੰਨੀ ਲੈ ਕੇ ਆਏ ਸਰੋਂ?
ਸਰ, ਇਹ 2 ਕਿੱਲੋ ਤੋਂ ਘੱਟ, 2 ਕਿੱਲੋ ਤੋਂ ਘੱਟ ਹੀ ਆ ਥਾਂ ਜੀ।
ਅੱਛਾ ਜੀ।
ਹਾਂਜੀ।
ਸਰ, ਕਿੰਨਾ ਕੁ ਫਾਇਦਾ ਹੁੰਦਾ ਸਰੋਂ ਦਾ ਵਿੱਚ?
ਇਹਦਾ ਐਡਾ ਰੇਟ ਕੋਈ ਨਹੀਂ ਜੀ। ਰੇਟ ਸਹੀ ਹੋਵੇ ਫਿਰ ਤਾਂ ਫਾਇਦਾ ਹੀ ਹੈ, ਰੇਟ ਕੋਈ ਨਹੀਂ ਹੈਗਾ, ਰੇਟ ਬਹੁਤ ਘੱਟ ਹੈ।
ਪਿਛਲੀ ਵਾਰ ਨਾਲੋਂ ਜ਼ਿਆਦਾ ਰੇਟ ਮਿਲਦਾ ਪਿਆ?
ਨਹੀਂ, 300-400 ਦਾ ਫਰਕ ਪੈਂਦਾ ਵਾ ਕਿਤੇ, ਕੋਈ ਖਾਸ ਜ਼ਿਆਦਾ ਫਾਇਦਾ ਨਹੀਂ ਹੈ। ਇਹਨਾਂ ਦਾ ਕਣਕ ਸਹੀ ਹੈ।
ਕਿੰਨੇ ਏਕੜ ਲਾਇਆ ਤੁਸੀਂ ਇਹ?
ਇਹ 2 ਏਕੜ ਦੇ ਲੱਗ ਪੈਂਦੇ। ਹਾਂਜੀ।
2 ਏਕੜ ਚ ਲਾਉਂਦੇ ਹੋ?
ਹਾਂਜੀ ਹਾਂਜੀ।
ਮੁਨਾਫਾ ਵੀ ਹੁੰਦਾ ਕੁਛ? ਮੁਨਾਫਾ ਤਾਂ ਹੈ ਹੀ ਹੈ ਨਾ ਇਸ ਕੰਮ 'ਚ।
ਨਹੀਂ, ਮੁਨਾਫਾ ਤੇ ਹੈ ਵੀ ਹੁਣ ਗਾੜੀ ਰੇਟ ਵੀ ਵੇਖੋ ਨਾ, ਖਾਦਾਂ ਦਵਾਈਆਂ ਦਾ ਰੇਟ ਕਿੰਨਾ ਹੈ, ਤੇ ਇੰਨਾ ਮੁਨਾਫਾ ਤੇ ਹੈ ਨਹੀਂ, ਨਿਕਲਦੀ ਘੱਟ ਆ। ਹਾਂਜੀ।
ਨਾਮ ਕੀ ਤੁਹਾਡਾ?
ਇਹ ਕਾਬਲ ਸਿੰਘ।